ਸਤਿ ਸ੍ਰੀ ਅਕਾਲ। ਅੱਜ ਨਾ PGI ਚੰਡੀਗੜ੍ਹ ਦਾ ਇੱਕ ਨਵਾਂ ਭਰਤੀ ਨੋਟਿਸ ਆਇਆ ਹੈ।
ਅੱਛਾ।
ਹਾਂਜੀ, ਕੁੱਲ 114 ਅਸਾਮੀਆਂ ਨੇ ਗਰੁੱਪ B ਤੇ C ਦੀਆਂ। ਇਸ਼ਤਿਹਾਰ ਨੰਬਰ ਵੀ ਹੈਗਾ PGIR C048205706, 3 ਜੁਲਾਈ 2025 ਦਾ।
ਵਾਹ, 114 ਤਾਂ ਕਾਫੀ ਹੁੰਦੀਆਂ ਨੇ।
ਹਾਂ, ਤੇ ਆਪਣੇ ਕੋਲ ਇਹਦਾ ਪੂਰਾ ਵੇਰਵਾ ਹੈ। ਸੋ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਦੇ ਵਿੱਚੋਂ ਸਾਰੀ ਜ਼ਰੂਰੀ ਜਾਣਕਾਰੀ, ਮਤਲਬ ਪੋਸਟਾਂ ਕਿਹੜੀਆਂ, ਕੌਣ ਭਰ ਸਕਦਾ, ਕਦੋਂ ਤੱਕ ਤੇ ਸਿਲੈਕਸ਼ਨ ਕਿਵੇਂ ਹੋਣੀ ਹੈ, ਇਹ ਸਭ ਸਮਝੀਏ।
ਬਿਲਕੁਲ ਬਿਲਕੁਲ, ਇਸ ਤੇ ਗੱਲ ਕਰਨੀ ਬਣਦੀ ਹੈ। ਸ਼ੁਰੂ ਕਰੀਏ ਫਿਰ ਅਸਾਮੀਆਂ ਤੋਂ?
ਹਾਂਜੀ, ਦੱਸੋ ਫਿਰ, ਕਿਵੇਂ ਵੰਡੀਆਂ ਹੋਈਆਂ ਨੇ ਇਹ 114 ਅਸਾਮੀਆਂ?
ਦੇਖੋ ਜੀ, 114 ਚੋਂ 51 ਤਾਂ ਹੈਗੀਆਂ ਨੇ ਮੁੱਖ PGIC ਚੰਡੀਗੜ੍ਹ ਲਈ। ਇਹਦੇ 'ਚ ਜਿਵੇਂ ਜੂਨੀਅਰ ਟੈਕਨੀਸ਼ੀਅਨ ਲੈਬ ਦੀਆਂ 31, ਐਕਸ-ਰੇ ਵਾਲੀਆਂ 6, ਇੱਕ ਲੀਗਲ ਅਸਿਸਟੈਂਟ ਦੀ ਵੀ ਹੈ। ਪਰ ਜਿਹੜਾ ਵੱਡਾ ਹਿੱਸਾ ਹੈ, ਯਾਨੀ ਕਿ 63 ਅਸਾਮੀਆਂ, ਉਹ ਹੈਗੀਆਂ ਨੇ PGI ਦੇ ਨਵੇਂ ਸੈਟੇਲਾਈਟ ਸੈਂਟਰ ਸੰਗਰੂਰ, ਪੰਜਾਬ ਲਈ।
ਓਹ, ਸੰਗਰੂਰ ਲਈ ਅਲੱਗ ਤੋਂ ਇੰਨੀਆਂ ਜ਼ਿਆਦਾ? ਕਿਹੜੀਆਂ ਪੋਸਟਾਂ ਨੇ ਉੱਥੇ?
ਹਾਂਜੀ, ਉੱਥੇ ਸਭ ਤੋਂ ਵੱਧ 51 ਪੋਸਟਾਂ ਨਰਸਿੰਗ ਅਫਸਰ ਦੀਆਂ ਨੇ। ਫਿਰ ਜੂਨੀਅਰ ਟੈਕਨੀਸ਼ੀਅਨ ਲੈਬ ਦੀਆਂ 6 ਤੇ 2 ਸੀਨੀਅਰ ਪ੍ਰਸ਼ਾਸਕੀ ਸਹਾਇਕ ਦੀਆਂ ਵੀ ਹੈਗੀਆਂ ਨੇ।
ਅੱਛਾ, ਪਰ ਇਹ ਗੱਲ ਤਾਂ ਫਿਰ ਬਹੁਤ ਜ਼ਰੂਰੀ ਹੋਗੀ ਬਈ ਸੰਗਰੂਰ ਵਾਲੀ ਪੋਸਟਿੰਗ ਪੱਕੀ ਉੱਥੇ ਦੀ ਹੈ।
ਹਾਂਜੀ, ਬਿਲਕੁਲ। ਨੋਟਿਸ 'ਚ ਬਹੁਤ ਸਾਫ਼-ਸਾਫ਼ ਲਿਖਿਆ ਹੈ ਕਿ ਜਿਹੜੇ ਉਮੀਦਵਾਰ ਸੰਗਰੂਰ ਲਈ ਚੁਣੇ ਜਾਣਗੇ, ਉਹ ਉੱਥੇ ਹੀ ਰਹਿਣਗੇ। ਉਹ ਬਾਅਦ 'ਚ ਚੰਡੀਗੜ੍ਹ ਵਾਸਤੇ ਕੋਈ ਦਾਅਵਾ ਨਹੀਂ ਕਰ ਸਕਣਗੇ।
ਇਹ ਤਾਂ ਫਿਰ ਜਿਹੜੇ ਉੱਧਰ ਰਹਿਣਾ ਚਾਹੁੰਦੇ ਨੇ ਉਹਨਾਂ ਲਈ ਚੰਗੀ ਗੱਲ ਹੈ। ਚਲੋ ਅੱਗੇ ਤਰੀਕਾਂ ਬਾਰੇ ਦੱਸੋ, ਕਦੋਂ ਤੋਂ ਸ਼ੁਰੂ ਹੈ ਸਭ?
ਹਾਂਜੀ, ਤਰੀਕਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਆਨਲਾਈਨ ਰਜਿਸਟ੍ਰੇਸ਼ਨ 4 ਜੁਲਾਈ ਤੋਂ ਸ਼ੁਰੂ ਹੋ ਚੁੱਕੀ ਹੈ।
ਅੱਛਾ, ਸ਼ੁਰੂ ਹੋ ਗਈ ਹੈ।
ਹਾਂਜੀ, ਤੇ ਫਾਰਮ ਭਰਨ ਦੀ ਆਖਰੀ ਤਰੀਕ ਹੈਗੀ ਹੈ 4 ਅਗਸਤ 2025। ਇੱਕ ਹੋਰ ਗੱਲ, ਜਿਹੜੀ ਉਮਰ, ਪੜ੍ਹਾਈ, ਤਜਰਬਾ ਵਗੈਰਾ ਦੇਖਣਾ ਹੈ, ਉਹ ਸਭ ਕੁਝ 4 ਅਗਸਤ 2025 ਦੇ ਹਿਸਾਬ ਨਾਲ ਹੀ ਦੇਖਿਆ ਜਾਊਗਾ।
ਠੀਕ ਹੈ, ਯਾਨੀ ਕਿ ਕੱਟ ਆਫ ਡੇਟ 4 ਅਗਸਤ ਹੈ। ਤੇ ਫੀਸ ਦਾ ਕੀ ਹਿਸਾਬ ਕਿਤਾਬ ਹੈ? ਸਾਰਿਆਂ ਲਈ ਇੱਕੋ ਜਿਹੀ?
ਨਹੀਂ ਜੀ, ਫੀਸ ਵੱਖਰੀ ਵੱਖਰੀ ਹੈ। ਜਿਹੜੇ PWBD ਉਮੀਦਵਾਰ ਨੇ, ਯਾਨੀ ਬੈਂਚਮਾਰਕ ਅਪੰਗਤਾ ਵਾਲੇ, ਉਹਨਾਂ ਲਈ ਕੋਈ ਫੀਸ ਨਹੀਂ।
ਠੀਕ ਹੈ।
ਜਿਹੜੇ SC ST category ਦੇ ਨੇ, ਉਹਨਾਂ ਲਈ 800 ਰੁਪਇਆ ਜਮ੍ਹਾਂ ਟ੍ਰਾਂਜੈਕਸ਼ਨ ਚਾਰਜ। ਤੇ ਬਾਕੀ ਸਾਰੇ, ਮਤਲਬ ਜਨਰਲ, OBC, EWS, ਇਹਨਾਂ ਸਾਰਿਆਂ ਲਈ 1500 ਰੁਪਇਆ ਜਮ੍ਹਾਂ ਟ੍ਰਾਂਜੈਕਸ਼ਨ ਚਾਰਜ।
ਓਹੋ, ਕਾਫੀ ਫਰਕ ਹੈ।
ਹਾਂਜੀ, ਤੇ ਪੇਮੈਂਟ ਸਿਰਫ ਆਨਲਾਈਨ ਹੀ ਹੋਣੀ ਹੈ, ਮਤਲਬ ਡੈਬਿਟ ਕਾਰਡ, ਕ੍ਰੈਡਿਟ ਕਾਰਡ ਜਾਂ ਨੈਟ ਬੈਂਕਿੰਗ ਨਾਲ। ਨੋਟਿਸ 'ਚ ਲਿਖਿਆ ਹੈ ਕਿ UPI ਤੋਂ ਬਚੋ, ਸ਼ਾਇਦ ਕੋਈ ਦਿੱਕਤ ਆਂਦੀ ਹੋਵੇ।
ਹਾਂ, ਕਈ ਵਾਰੀ ਹੋ ਜਾਂਦਾ। ਚਲੋ ਠੀਕ ਹੈ, ਹੁਣ ਆਉਂਦੇ ਹਾਂ ਸਭ ਤੋਂ ਜ਼ਰੂਰੀ ਗੱਲ ਤੇ, ਯੋਗਿਅਤਾ।
ਜਿਵੇਂ ਸਭ ਤੋਂ ਵੱਧ ਪੋਸਟਾਂ ਨਰਸਿੰਗ ਅਫਸਰ ਦੀਆਂ ਨੇ, ਉਹਨਾਂ ਲਈ ਕੀ ਚਾਹੀਦਾ ਹੈ?
ਹਾਂਜੀ, ਨਰਸਿੰਗ ਅਫਸਰ ਲਈ ਉਮਰ ਹੈਗੀ ਹੈ 18 ਤੋਂ 35 ਸਾਲ ਤੇ ਪੜ੍ਹਾਈ 'ਚ ਜਾਂ ਤਾਂ BSc nursing ਹੋਵੇ, ਚਾਹੇ ਆਨਰਸ ਜਾਂ ਰੈਗੂਲਰ, ਜਾਂ ਫਿਰ Post basic BSc nursing. ਜਾਂ ਫਿਰ ਜੇ ਕਿਸੇ ਨੇ GNM ਦਾ ਡਿਪਲੋਮਾ ਕੀਤਾ ਹੈ ਤਾਂ ਉਹ ਵੀ ਅਪਲਾਈ ਕਰ ਸਕਦੇ ਨੇ, ਪਰ ਉਹਨਾਂ ਨੂੰ ਘੱਟੋ-ਘੱਟ 50 ਬੈੱਡ ਵਾਲੇ ਹਸਪਤਾਲ 'ਚ 1 ਸਾਲ ਦਾ ਤਜਰਬਾ ਚਾਹੀਦਾ ਹੈ ਤੇ ਨਾਲੇ ਸਟੇਟ ਨਰਸਿੰਗ ਕੌਂਸਲ ਨਾਲ ਰਜਿਸਟਰਡ ਹੋਣਾ ਲਾਜ਼ਮੀ ਹੈ।
ਅੱਛਾ, ਮਤਲਬ GNM ਵਾਲਿਆਂ ਲਈ ਤਜਰਬਾ ਜ਼ਰੂਰੀ ਹੋ ਗਿਆ। ਤੇ ਜੂਨੀਅਰ ਟੈਕਨੀਸ਼ੀਅਨ ਲੈਬ ਲਈ ਕੀ ਸ਼ਰਤਾਂ ਨੇ?
ਉਹਨਾਂ ਲਈ ਉਮਰ ਹੈ 18 ਤੋਂ 30 ਸਾਲ। ਯੋਗਤਾ 'ਚ BSc medical lab technology ਚਾਹੀਦੀ ਹੈ, ਜਾਂ ਫਿਰ ਜੇ ਸਧਾਰਨ BSc ਕੀਤੀ ਹੈ ਤਾਂ ਨਾਲ ਮੈਡੀਕਲ ਲੈਬ ਟੈਕਨੋਲੋਜੀ 'ਚ ਡਿਪਲੋਮਾ ਹੋਵੇ।
ਠੀਕ ਹੈ। ਤੇ LDC ਯਾਨੀ ਜੂਨੀਅਰ ਪ੍ਰਸ਼ਾਸਕੀ ਸਹਾਇਕ ਲਈ?
ਉਹਦੇ ਲਈ ਵੀ ਉਮਰ 18-30 ਸਾਲ ਹੈ। 12ਵੀਂ ਪਾਸ ਹੋਵੇ ਤੇ ਕੰਪਿਊਟਰ ਤੇ ਟਾਈਪਿੰਗ ਸਪੀਡ ਚਾਹੀਦੀ ਹੈ, ਅੰਗਰੇਜ਼ੀ 'ਚ 35 ਸ਼ਬਦ ਪ੍ਰਤੀ ਮਿੰਟ ਜਾਂ ਹਿੰਦੀ 'ਚ 30 ਸ਼ਬਦ ਪ੍ਰਤੀ ਮਿੰਟ।
ਐਵੇਂ ਹਰ Post ਦੀ ਆਪਣੀ ਖਾਸ ਪੜ੍ਹਾਈ ਤੇ ਤਜਰਬਾ ਮੰਗਿਆ ਹੈ, ਉਹ ਤਾਂ ਪੂਰਾ ਨੋਟਿਸ ਦੇਖਣਾ ਪਊਗਾ। ਹਾਂ, ਉਹ ਤਾਂ ਹੈ ਹੀ। ਤੇ ਉਮਰ 'ਚ ਛੋਟ ਵਗੈਰਾ ਦਾ ਕੀ ਹਿਸਾਬ ਹੈ? ਤੇ ਸਰਟੀਫਿਕੇਟ ਵਾਲੀ ਗੱਲ ਵੀ ਬੜੀ ਅਹਿਮ ਹੁੰਦੀ ਹੈ ਅਕਸਰ।
ਬਿਲਕੁਲ, ਉਮਰ 'ਚ ਛੂਟ ਸਰਕਾਰੀ ਨਿਯਮਾਂ ਮੁਤਾਬਿਕ ਮਿਲੂਗੀ। SC ST ਨੂੰ 5 ਸਾਲ, OBC ਨੂੰ 3 ਸਾਲ, PWD ਨੂੰ 10 ਸਾਲ ਤੇ ਜਿਹੜੇ ਸਾਬਕਾ ਫੌਜੀ ਵਗੈਰਾ ਨੇ ਉਹਨਾਂ ਦੇ ਆਪਣੇ ਨਿਯਮ ਨੇ। ਪਰ ਸਭ ਤੋਂ ਜ਼ਰੂਰੀ ਗੱਲ, ਜਿਹੜਾ OBC certificate non creamy layer ਵਾਲਾ ਤੇ EWS certificate ਹੈ ਨਾ, ਉਹ 1 ਅਪ੍ਰੈਲ 2025 ਤੋਂ ਲੈ ਕੇ 4 ਅਗਸਤ 2025 ਦੇ ਵਿਚਕਾਰ ਦਾ ਬਣਿਆ ਹੋਣਾ ਚਾਹੀਦਾ। ਇਹ ਤਰੀਕਾਂ ਬਹੁਤ ਬਹੁਤ ਜ਼ਰੂਰੀ ਨੇ, ਇਸ ਤੋਂ ਪਹਿਲਾਂ ਜਾਂ ਬਾਅਦ ਵਾਲਾ ਨਹੀਂ ਚੱਲਣਾ।
ਅੱਛਾ, ਇਹ ਤਾਂ ਬਹੁਤ ਖਾਸ ਨੁਕਤਾ ਹੈ। ਮਤਲਬ ਬਿਲਕੁਲ ਤਾਜ਼ਾ ਸਰਟੀਫਿਕੇਟ ਚਾਹੀਦਾ ਹੈ। ਠੀਕ ਹੈ, ਚਲੋ ਹੁਣ ਇਹ ਦੱਸੋ ਕਿ ਚੋਣ ਕਿਵੇਂ ਕਰਨੀ ਹੈ ਇਹਨਾਂ ਨੇ? ਕੋਈ ਇੰਟਰਵਿਊ ਵਗੈਰਾ ਵੀ ਹੈਗੀ ਹੈ?
ਨਹੀਂ ਜੀ, ਇਹਨਾਂ ਪੋਸਟਾਂ ਲਈ ਕੋਈ ਇੰਟਰਵਿਊ ਨਹੀਂ। ਚੋਣ ਦਾ ਜਿਹੜਾ ਮੁੱਖ ਆਧਾਰ ਹੈ ਉਹ ਹੈਗਾ ਕੰਪਿਊਟਰ ਬੇਸਡ ਟੈਸਟ, ਯਾਨੀ CBT।
Okay, ਸਿਰਫ ਟੈਸਟ।
ਹਾਂਜੀ, ਸਿਰਫ ਟੈਸਟ। ਇਹ 100 ਮਿੰਟ ਦਾ ਹੋਊਗਾ, 100 ਹੀ ਸਵਾਲ ਹੋਣਗੇ, MCQ type, ਯਾਨੀ ਬਹੁ ਚੋਣ ਵਾਲੇ, ਤੇ 100 ਹੀ ਨੰਬਰਾਂ ਦਾ ਹੋਊਗਾ। ਪਰ ਇੱਕ ਵੱਡੀ ਗੱਲ, ਇਹ ਪੇਪਰ ਸਿਰਫ ਤੇ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਹੀ ਹੋਣਾ ਹੈ।
ਕੀ ਗੱਲ ਕਰ ਰਹੇ ਹੋ? ਸਿਰਫ ਅੰਗਰੇਜ਼ੀ 'ਚ ਹੈ? ਇਹ ਤਾਂ ਫਿਰ ਜਿਹੜੇ ਪੰਜਾਬੀ ਜਾਂ ਹੋਰ ਭਾਸ਼ਾਈ ਮਾਧਿਅਮ ਤੋਂ ਪੜ੍ਹੇ ਨੇ, ਉਹਨਾਂ ਲਈ ਥੋੜਾ ਔਖਾ ਹੋ ਜਾਊਗਾ, ਹੈ ਨਾ? ਉਹਨਾਂ ਨੂੰ ਖਾਸ ਤਿਆਰੀ ਕਰਨੀ ਪੈਣੀ ਹੈ ਇਸ ਹਿਸਾਬ ਨਾਲ।
ਹਾਂਜੀ, ਬਿਲਕੁਲ, ਇਹ ਧਿਆਨ 'ਚ ਰੱਖਣਾ ਪੈਣਾ ਹੈ। ਤੇ ਨਾਲੇ ਨੈਗੇਟਿਵ ਮਾਰਕਿੰਗ ਵੀ ਹੈਗੀ ਹੈ, ਹਰ ਗਲਤ ਜਵਾਬ ਦਾ 0.25 ਨੰਬਰ ਕੱਟਿਆ ਜਾਊਗਾ।
ਨੰਬਰ ਵੀ ਰੱਖੇ ਹੋਣਗੇ ਫਿਰ?
ਹਾਂਜੀ, ਰੱਖੇ ਨੇ। ਜਨਰਲ ਤੇ EWS category ਲਈ ਘੱਟੋ-ਘੱਟ 40% ਨੰਬਰ ਲੈਣੇ ਜ਼ਰੂਰੀ ਨੇ ਤੇ SC, ST, OBC ਲਈ 35%। ਫਿਰ CBT ਦੀ ਮੈਰਿਟ ਬਣੂਗੀ।
ਉਸ ਦੇ ਆਧਾਰ ਤੇ ਸ਼ਾਰਟਲਿਸਟ ਕਰਨਗੇ ਉਮੀਦਵਾਰਾਂ ਨੂੰ। ਆਮ ਤੌਰ ਤੇ ਜਿੰਨੀਆਂ ਪੋਸਟਾਂ ਹੁੰਦੀਆਂ, ਉਹਨਾਂ ਤੋਂ 3 ਜਾਂ 5 ਗੁਣਾ ਬੁਲਾਉਂਦੇ ਨੇ। ਫਿਰ ਉਹਨਾਂ ਦੇ ਡਾਕੂਮੈਂਟ ਚੈੱਕ ਹੋਣਗੇ।
ਤੇ ਫਾਈਨਲ ਸਿਲੈਕਸ਼ਨ?
ਫਾਈਨਲ ਸਿਲੈਕਸ਼ਨ ਸਿਰਫ CBT 'ਚ ਜਿਹੜੇ ਨੰਬਰ ਆਏ ਨੇ, ਉਹਦੀ ਮੈਰਿਟ ਦੇ ਆਧਾਰ ਤੇ ਹੀ ਹੋਣੀ ਹੈ। ਕੋਈ ਇੰਟਰਵਿਊ ਵਗੈਰਾ ਦਾ ਚੱਕਰ ਨਹੀਂ।
ਚਲੋ, ਪ੍ਰੋਸੈਸ ਤਾਂ ਬਿਲਕੁਲ ਸਾਫ਼ ਹੈ। ਹੁਣ ਅਪਲਾਈ ਕਰਨ ਦਾ ਤਰੀਕਾ ਵੀ ਦੱਸ ਦਿਓ, ਕਿੱਥੇ ਤੇ ਕਿਵੇਂ?
ਅਪਲਾਈ ਸਿਰਫ ਆਨਲਾਈਨ ਹੀ ਹੋਣਾ ਹੈ। PGIMER ਦੀ ਜਿਹੜੀ ਵੈਬਸਾਈਟ ਹੈ, www.pgimer.edu.in, ਉਸ ਤੇ ਜਾ ਕੇ ਕਰਨਾ ਪਊਗਾ।
ਠੀਕ ਹੈ।
ਫਾਰਮ ਭਰਦੇ ਹੋਏ ਬਹੁਤ ਧਿਆਨ ਰੱਖਣਾ ਪੈਣਾ ਹੈ, ਸਾਰੇ ਵੇਰਵੇ ਸਹੀ ਭਰਨੇ ਨੇ, ਕਿਉਂਕਿ ਉਹਨਾਂ ਨੇ ਸਾਫ਼ ਲਿਖਿਆ ਹੈ ਕਿ ਇੱਕ ਵਾਰ ਫਾਰਮ ਸਬਮਿਟ ਹੋ ਗਿਆ, ਉਸ ਤੋਂ ਬਾਅਦ ਕੋਈ ਬਦਲਾਵ ਨਹੀਂ ਹੋ ਸਕਣਾ।
ਇਹ ਤਾਂ ਹਮੇਸ਼ਾ ਹੀ ਹੁੰਦਾ।
ਹਾਂਜੀ, ਤੇ ਜਿੰਨੇ ਵੀ ਜ਼ਰੂਰੀ ਕਾਗਜ਼ ਪੱਤਰ ਨੇ, ਪੜ੍ਹਾਈ ਦੇ, ਤਜਰਬੇ ਦੇ, ਜ਼ਾਤੀ ਸਰਟੀਫਿਕੇਟ, ਫੋਟੋ, ਸਾਈਨ, ਇਹ ਸਭ ਸਕੈਨ ਕਰਕੇ ਅਪਲੋਡ ਕਰਨੇ ਪੈਣਗੇ।
ਅੱਛਾ, ਫੋਟੋ ਬਾਰੇ ਵੀ ਕੋਈ ਖਾਸ ਗੱਲ ਹੈਗੀ ਹੈ? ਕਈ ਵਾਰੀ ਇਹਦੇ 'ਚ ਬੜੀ ਗੜਬੜ ਹੁੰਦੀ ਹੈ।
ਹਾਂ, ਹੈਗੀ ਹੈ। ਫੋਟੋ ਨਾ 1 ਮਈ 2025 ਤੋਂ ਬਾਅਦ ਦੀ ਖਿੱਚੀ ਹੋਣੀ ਚਾਹੀਦੀ ਹੈ, ਤਾਜ਼ੀ ਫੋਟੋ।
ਠੀਕ।
ਤੇ ਨਾਲੇ ਫੋਟੋ ਦੇ ਉੱਤੇ ਉਮੀਦਵਾਰ ਦਾ ਨਾਂ ਤੇ ਜਿਸ ਤਰੀਕ ਨੂੰ ਫੋਟੋ ਖਿੱਚੀ ਹੈ, ਉਹ ਤਰੀਕ ਸਾਫ਼-ਸਾਫ਼ ਲਿਖੀ ਹੋਣੀ ਚਾਹੀਦੀ ਹੈ। ਇਹ ਜ਼ਰੂਰ ਧਿਆਨ ਰੱਖਣ।
ਅੱਛਾ, ਫੋਟੋ ਤੇ ਨਾਂ ਤੇ ਤਰੀਕ। ਇਹ ਨਵਾਂ ਜਿਹਾ ਲੱਗ ਰਿਹਾ ਹੈ, ਪਰ ਠੀਕ ਹੈ, ਜਿਵੇਂ ਉਹ ਕਹਿ ਰਹੇ ਨੇ। ਹੋਰ ਕੋਈ ਖਾਸ ਨੁਕਤਾ ਜਿਹੜਾ ਕੰਮ ਆ ਸਕਦਾ ਹੋਵੇ?
ਹਾਂ, ਦੋ ਤਿੰਨ ਗੱਲਾਂ ਹੋਰ ਨੇ। ਇੱਕ ਤਾਂ ਇਹ ਕਿ ਸਾਰੀ ਜਾਣਕਾਰੀ, ਨਤੀਜੇ ਵਗੈਰਾ ਸਭ ਕੁਝ ਸਿਰਫ PGIMER ਦੀ ਵੈਬਸਾਈਟ ਤੇ ਹੀ ਆਊਗਾ, ਤਾਂ ਵੈਬਸਾਈਟ ਚੈੱਕ ਕਰਦੇ ਰਹਿਣਾ ਜ਼ਰੂਰੀ ਹੈ।
ਹਾਂ, ਉਹ ਤਾਂ ਹੈ ਹੀ।
ਦੂਜਾ, ਜਿਹੜੇ ਪ੍ਰੀਖਿਆ ਦੇ ਸੈਂਟਰ ਨੇ, ਜਿਵੇਂ ਚੰਡੀਗੜ੍ਹ, ਮੋਹਾਲੀ, ਦਿੱਲੀ NCR, Hyderabad, Kolkata, ਇਹ ਪਹਿਲਾਂ ਆਓ ਪਹਿਲਾਂ ਪਾਓ ਦੇ ਹਿਸਾਬ ਨਾਲ ਮਿਲਣਗੇ।
ਓ, ਤਾਂ ਮਤਲਬ ਜਿਹੜਾ ਜਲਦੀ ਅਪਲਾਈ ਕਰੂਗਾ, ਉਹਨੂੰ ਆਪਣੀ ਪਸੰਦ ਦਾ ਸੈਂਟਰ ਮਿਲਣ ਦੇ ਚਾਂਸ ਵੱਧ ਨੇ।
ਬਿਲਕੁਲ ਬਿਲਕੁਲ, ਇਸ ਲਈ ਆਖਰੀ ਤਾਰੀਖ ਦੀ ਉਡੀਕ ਨਹੀਂ ਕਰਨੀ ਚਾਹੀਦੀ।
ਸਹੀ ਗੱਲ ਹੈ।
ਤੇ ਤੀਜੀ ਗੱਲ, ਜਿਹੜੇ PWBD ਉਮੀਦਵਾਰ ਨੇ, ਉਹਨਾਂ ਲਈ ਜੇ ਲੋੜ ਹੋਵੇ ਤਾਂ ਲਿਖਾਰੀ, ਸਕ੍ਰਾਈਬ ਦੀ ਸਹੂਲਤ ਤੇ ਪੇਪਰ ਲਈ ਵੱਧ ਸਮਾਂ, ਇਹ ਸਭ ਨਿਯਮਾਂ ਮੁਤਾਬਿਕ ਮਿਲੂਗਾ।
ਬਹੁਤ ਵਧੀਆ। ਤਾਂ ਕੁੱਲ ਮਿਲਾ ਕੇ ਇਹ PGIMER ਚੰਡੀਗੜ੍ਹ ਤੇ ਖਾਸ ਕਰਕੇ ਜਿਹੜਾ ਨਵਾਂ ਸੈਂਟਰ ਸੰਗਰੂਰ 'ਚ ਖੁੱਲ ਰਿਹਾ ਹੈ, ਉਹਦੇ ਲਈ 114 ਅਸਾਮੀਆਂ ਤੇ ਭਰਤੀ ਦਾ ਇੱਕ ਚੰਗਾ ਮੌਕਾ ਹੈਗਾ। ਯੋਗ ਉਮੀਦਵਾਰਾਂ ਨੂੰ ਸਾਰੀ ਜਾਣਕਾਰੀ ਧਿਆਨ ਨਾਲ ਪੜ੍ਹ ਕੇ 4 ਅਗਸਤ 2025 ਤੋਂ ਪਹਿਲਾਂ ਪਹਿਲਾਂ ਆਨਲਾਈਨ ਅਪਲਾਈ ਕਰ ਦੇਣਾ ਚਾਹੀਦਾ ਹੈ।
ਹਾਂਜੀ, ਬਿਲਕੁਲ। ਤੇ ਜਾਂਦੇ ਜਾਂਦੇ ਨਾ ਇੱਕ ਗੱਲ ਸੋਚਣ ਵਾਲੀ ਹੈ ਸਾਰੇ ਉਮੀਦਵਾਰਾਂ ਲਈ। ਦੇਖੋ, ਸਿਰਫ ਨੌਕਰੀ ਲਈ ਯੋਗ ਹੋਣਾ ਹੀ ਕਾਫੀ ਨਹੀਂ ਹੁੰਦਾ। ਖਾਸ ਕਰਕੇ ਜਦੋਂ ਤੁਸੀਂ PGIMER ਵਰਗੀ ਸੰਸਥਾ 'ਚ ਜਾ ਰਹੇ ਹੋ, ਜਿਹੜੀ ਦੇਸ਼ ਦੀ ਸਿਹਤ ਸੰਭਾਲ ਦਾ ਇੱਕ ਵੱਡਾ ਥੰਮ੍ਹ ਹੈ, ਉਮੀਦਵਾਰਾਂ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਉਹ ਇਸ ਸੰਸਥਾ ਦੇ ਕੰਮ 'ਚ, ਇਹਦੇ ਮਿਸ਼ਨ 'ਚ ਆਪਣਾ ਕੀ ਯੋਗਦਾਨ ਪਾ ਸਕਦੇ ਨੇ। ਮਤਲਬ ਕਿ ਉਹ ਸਿਰਫ ਇੱਕ ਨੌਕਰੀ ਲੱਭ ਰਹੇ ਨੇ ਜਾਂ ਸੱਚੀ ਲੋਕਾਂ ਦੀ ਸਿਹਤ ਸੇਵਾਵਾਂ ਨੂੰ ਬਿਹਤਰ ਬਣਾਉਣ 'ਚ ਹਿੱਸਾ ਪਾਉਣਾ ਚਾਹੁੰਦੇ ਨੇ। ਇਹ ਸੋਚ ਸ਼ਾਇਦ ਉਹਨਾਂ ਨੂੰ ਸਹੀ ਰਸਤਾ ਚੁਣਨ 'ਚ ਹੋਰ ਮਦਦ ਕਰੇ।
ਬਹੁਤ ਵਧੀਆ ਗੱਲ ਕਹੀ। ਇਹ ਸਵੈ ਪੜਚੋਲ ਜ਼ਰੂਰੀ ਹੈ। ਚਲੋ, ਅੱਜ ਲਈ ਇੰਨਾ ਹੀ। ਧੰਨਵਾਦ।
ਧੰਨਵਾਦ ਜੀ।